ਸ਼ਮਸ਼ੇਰ ਸੰਧੂ ਜੀ ਔਰ Darshan Aulakh ਜੀ ਵੀ ਅ, ਇੱਥੇ ਪਹੁੰਚ ਚੁੱਕੇ ਨੇ। ਸ਼ਮਸ਼ੇਰ ਸੰਧੂ ਜੀ, ਬਹੁਤ ਵੱਡਾ ਘਾਟਾ ਪਿਆ ਹੈ। Darshan Aulakh ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਉੱਥੇ ਪਹੁੰਚੇ ਹੋ ਸਸਕਾਰ ਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੀ ਦੁੱਖ ਦੀ ਘੜੀ ਹੈ ਜੀ। ਸਾਡਾ ਪਰਿਵਾਰ, ਸਾਡਾ ਅ, ਕਲਾਕਾਰਾਂ ਦਾ ਵਿਹੜਾ ਸੁੰਨਾ ਹੋ ਗਿਆ। ਤੁਸੀਂ ਦੇਖ ਰਹੇ ਹੋ ਜੋ ਇੱਕ ਹੱਸਦਾ ਵਸਦਾ ਚਿਹਰਾ, ਸਾਨੂੰ ਲੋਕਾਂ ਨੂੰ ਹਸਾਉਣ ਵਾਲਾ ਸਾਡਾ ਭਰਾ ਅੱਜ ਸਾਡੇ ਤੋਂ ਵਿਛੜ ਗਿਆ। ਬਹੁਤ ਦੁੱਖ ਭਰਾ ਸਮਾਂ।
ਕਿੰਨਾ ਕੁ ਪੁਰਾਣਾ ਰਿਸ਼ਤਾ ਸੀ ਤੁਹਾਡਾ Jaswinder Bhalla ਜੀ ਦੇ ਨਾਲ? ਕਿੰਨਾ?
ਮੇਰਾ ਤਾਂ ਅਸੀਂ ਆਲਮੋਸਟ ਹੀ ਇਕੱਠੇ ਹੀ ਜਦੋਂ ਸ਼ੁਰੂਆਤ ਕੀਤੀ ਹੈ ਕਲਾਕਾਰੀ ਦੀ, ਉਸ ਇਕੱਠਾ ਹੀ ਸ਼ੁਰੂਆਤ ਹੋਈ ਸੀ। ਹਾਂਜੀ ਹਾਂਜੀ।
ਆਖਰੀ ਵਾਰ ਕੋਈ ਮੁਲਾਕਾਤ, ਕੋਈ ਗੱਲਬਾਤ ਕੁਛ ਉੱਦਾਂ ਹੋਈ ਹੋਵੇ, ਜਾ ਕੇ ਮਿਲੇ ਹੋ?
ਆ ਵਿੱਚੋਂ ਇੱਕ ਦੋ ਵਾਰੀ ਗੱਲਬਾਤ ਹੋਈ ਹੈ ਜੀ, ਢਿੱਲੇ ਸੀ ਉਦੋਂ, ਜ਼ਿਆਦਾ ਗੱਲਬਾਤ ਨਹੀਂ ਹੋ ਸਕੀ। ਪਿੱਛੇ ਇੱਕ ਵਾਰੀ ਮਿਲੇ ਸੀ ਕਿਸੇ ਫੰਕਸ਼ਨ 'ਤੇ, ਉਦੋਂ ਕਾਫੀ ਸਮਾਂ ਇਕੱਠੇ ਬੈਠੇ ਰਹੇ। ਕਹਿੰਦੇ ਸੀ ਸਰੀਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਅਤੇ ਬਸ ਆਖਰੀ ਸਮੇਂ ਮੁਲਾਕਾਤ ਨਹੀਂ ਹੋ ਸਕੀ।
ਜਦੋਂ ਅ, ਬਿਮਾਰ ਸੀਗੇ ਉਸ ਵਕਤ ਤੁਸੀਂ ਘਰ ਆ ਕੇ ਉਹਨਾਂ ਨੂੰ ਮਿਲੇ ਹੋ ਜਾਂ ਗ- ਗੱਲਬਾਤ ਹੋਈ ਸੀ ਫੋਨ ਤੇ?
ਨਹੀਂ, ਫੋਨ 'ਤੇ ਹੀ ਗੱਲ ਹੋਈ ਜੀ।
ਫੋਨ ਤੇ ਹੁੰਦੀ ਸੀ।
ਹਾਂ, ਫੋਨ 'ਤੇ ਹੀ ਗੱਲ ਹੋਈ ਜੀ, ਘਰੇ ਤਾਂ ਨਹੀਂ ਜਾ ਸਕਿਆ, ਮੈਂ ਕਿਤੇ ਬਾਹਰ ਸੀਗਾ ਜੀ। ਹਾਂਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਅ, Darshan Aulakh ਜੀ ਵੀ ਅ, ਇੱਥੇ ਪਹੁੰਚੇ ਨੇ, ਤਾਂ ਹੋਰ ਵੱਡੇ ਚਿਹਰੇ ਵੀ ਇੱਥੇ ਪੰਜਾਬੀ ਇੰਡਸਟਰੀ ਤੋਂ ਪਹੁੰਚ ਚੁੱਕੇ ਨੇ। ਸ਼ਮਸ਼ੇਰ ਸੰਧੂ ਜੀ ਔਰ Darshan Aulakh ਜੀ ਵੀ ਅ, ਇੱਥੇ ਪਹੁੰਚ ਚੁੱਕੇ ਨੇ। ਸ਼ਮਸ਼ੇਰ ਸੰਧੂ ਜੀ, ਬਹੁਤ ਵੱਡਾ ਘਾਟਾ ਪਿਆ ਹੈ। Darshan Aulakh ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਉੱਥੇ ਪਹੁੰਚੇ ਹੋ ਸਸਕਾਰ ਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੀ ਦੁੱਖ ਦੀ ਘੜੀ ਹੈ ਜੀ। ਸਾਡਾ ਪਰਿਵਾਰ, ਸਾਡਾ ਅ, ਕਲਾਕਾਰਾਂ ਦਾ ਵਿਹੜਾ ਸੁੰਨਾ ਹੋ ਗਿਆ। ਤੁਸੀਂ ਦੇਖ ਰਹੇ ਹੋ ਜੋ ਇੱਕ ਹੱਸਦਾ ਵਸਦਾ ਚਿਹਰਾ, ਸਾਨੂੰ ਲੋਕਾਂ ਨੂੰ ਹਸਾਉਣ ਵਾਲਾ ਸਾਡਾ ਭਰਾ ਅੱਜ ਸਾਡੇ ਤੋਂ ਵਿਛੜ ਗਿਆ। ਬਹੁਤ ਦੁੱਖ ਭਰਾ ਸਮਾਂ।
ਕਿੰਨਾ ਕੁ ਪੁਰਾਣਾ ਰਿਸ਼ਤਾ ਸੀ ਤੁਹਾਡਾ Jaswinder Bhalla ਜੀ ਦੇ ਨਾਲ? ਕਿੰਨਾ?
ਮੇਰਾ ਤਾਂ ਅਸੀਂ ਆਲਮੋਸਟ ਹੀ ਇਕੱਠੇ ਹੀ ਜਦੋਂ ਸ਼ੁਰੂਆਤ ਕੀਤੀ ਹੈ ਕਲਾਕਾਰੀ ਦੀ, ਉਸ ਇਕੱਠਾ ਹੀ ਸ਼ੁਰੂਆਤ ਹੋਈ ਸੀ। ਹਾਂਜੀ ਹਾਂਜੀ।
ਆਖਰੀ ਵਾਰ ਕੋਈ ਮੁਲਾਕਾਤ, ਕੋਈ ਗੱਲਬਾਤ ਕੁਛ ਉੱਦਾਂ ਹੋਈ ਹੋਵੇ, ਜਾ ਕੇ ਮਿਲੇ ਹੋ?
ਆ ਵਿੱਚੋਂ ਇੱਕ ਦੋ ਵਾਰੀ ਗੱਲਬਾਤ ਹੋਈ ਹੈ ਜੀ, ਢਿੱਲੇ ਸੀ ਉਦੋਂ, ਜ਼ਿਆਦਾ ਗੱਲਬਾਤ ਨਹੀਂ ਹੋ ਸਕੀ। ਪਿੱਛੇ ਇੱਕ ਵਾਰੀ ਮਿਲੇ ਸੀ ਕਿਸੇ ਫੰਕਸ਼ਨ 'ਤੇ, ਉਦੋਂ ਕਾਫੀ ਸਮਾਂ ਇਕੱਠੇ ਬੈਠੇ ਰਹੇ। ਕਹਿੰਦੇ ਸੀ ਸਰੀਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਅਤੇ ਬਸ ਆਖਰੀ ਸਮੇਂ ਮੁਲਾਕਾਤ ਨਹੀਂ ਹੋ ਸਕੀ।
ਜਦੋਂ ਅ, ਬਿਮਾਰ ਸੀਗੇ ਉਸ ਵਕਤ ਤੁਸੀਂ ਘਰ ਆ ਕੇ ਉਹਨਾਂ ਨੂੰ ਮਿਲੇ ਹੋ ਜਾਂ ਗ- ਗੱਲਬਾਤ ਹੋਈ ਸੀ ਫੋਨ ਤੇ?
ਨਹੀਂ, ਫੋਨ 'ਤੇ ਹੀ ਗੱਲ ਹੋਈ ਜੀ।
ਫੋਨ ਤੇ ਹੁੰਦੀ ਸੀ।
ਹਾਂ, ਫੋਨ 'ਤੇ ਹੀ ਗੱਲ ਹੋਈ ਜੀ, ਘਰੇ ਤਾਂ ਨਹੀਂ ਜਾ ਸਕਿਆ, ਮੈਂ ਕਿਤੇ ਬਾਹਰ ਸੀਗਾ ਜੀ। ਹਾਂਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਅ, Darshan Aulakh ਜੀ ਵੀ ਅ, ਇੱਥੇ ਪਹੁੰਚੇ ਨੇ, ਤਾਂ ਹੋਰ ਵੱਡੇ ਚਿਹਰੇ ਵੀ ਇੱਥੇ ਪੰਜਾਬੀ ਇੰਡਸਟਰੀ ਤੋਂ ਪਹੁੰਚ ਚੁੱਕੇ ਨੇ। ਸ਼ਮਸ਼ੇਰ ਸੰਧੂ ਜੀ ਔਰ Darshan Aulakh ਜੀ ਵੀ ਅ, ਇੱਥੇ ਪਹੁੰਚ ਚੁੱਕੇ ਨੇ। ਸ਼ਮਸ਼ੇਰ ਸੰਧੂ ਜੀ, ਬਹੁਤ ਵੱਡਾ ਘਾਟਾ ਪਿਆ ਹੈ। Darshan Aulakh ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਉੱਥੇ ਪਹੁੰਚੇ ਹੋ ਸਸਕਾਰ ਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੀ ਦੁੱਖ ਦੀ ਘੜੀ ਹੈ ਜੀ। ਸਾਡਾ ਪਰਿਵਾਰ, ਸਾਡਾ ਅ, ਕਲਾਕਾਰਾਂ ਦਾ ਵਿਹੜਾ ਸੁੰਨਾ ਹੋ ਗਿਆ। ਤੁਸੀਂ ਦੇਖ ਰਹੇ ਹੋ ਜੋ ਇੱਕ ਹੱਸਦਾ ਵਸਦਾ ਚਿਹਰਾ, ਸਾਨੂੰ ਲੋਕਾਂ ਨੂੰ ਹਸਾਉਣ ਵਾਲਾ ਸਾਡਾ ਭਰਾ ਅੱਜ ਸਾਡੇ ਤੋਂ ਵਿਛੜ ਗਿਆ। ਬਹੁਤ ਦੁੱਖ ਭਰਾ ਸਮਾਂ।
ਕਿੰਨਾ ਕੁ ਪੁਰਾਣਾ ਰਿਸ਼ਤਾ ਸੀ ਤੁਹਾਡਾ Jaswinder Bhalla ਜੀ ਦੇ ਨਾਲ? ਕਿੰਨਾ?
ਮੇਰਾ ਤਾਂ ਅਸੀਂ ਆਲਮੋਸਟ ਹੀ ਇਕੱਠੇ ਹੀ ਜਦੋਂ ਸ਼ੁਰੂਆਤ ਕੀਤੀ ਹੈ ਕਲਾਕਾਰੀ ਦੀ, ਉਸ ਇਕੱਠਾ ਹੀ ਸ਼ੁਰੂਆਤ ਹੋਈ ਸੀ। ਹਾਂਜੀ ਹਾਂਜੀ।
ਆਖਰੀ ਵਾਰ ਕੋਈ ਮੁਲਾਕਾਤ, ਕੋਈ ਗੱਲਬਾਤ ਕੁਛ ਉੱਦਾਂ ਹੋਈ ਹੋਵੇ, ਜਾ ਕੇ ਮਿਲੇ ਹੋ?
ਆ ਵਿੱਚੋਂ ਇੱਕ ਦੋ ਵਾਰੀ ਗੱਲਬਾਤ ਹੋਈ ਹੈ ਜੀ, ਢਿੱਲੇ ਸੀ ਉਦੋਂ, ਜ਼ਿਆਦਾ ਗੱਲਬਾਤ ਨਹੀਂ ਹੋ ਸਕੀ। ਪਿੱਛੇ ਇੱਕ ਵਾਰੀ ਮਿਲੇ ਸੀ ਕਿਸੇ ਫੰਕਸ਼ਨ 'ਤੇ, ਉਦੋਂ ਕਾਫੀ ਸਮਾਂ ਇਕੱਠੇ ਬੈਠੇ ਰਹੇ। ਕਹਿੰਦੇ ਸੀ ਸਰੀਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਤੇ ਬਸ ਆਖਰੀ ਸਮੇਂ ਮੁਲਾਕਾਤ ਨਹੀਂ ਹੋ ਸਕੀ।
ਜਦੋਂ ਅ, ਬਿਮਾਰ ਸੀਗੇ ਉਸ ਵਕਤ ਤੁਸੀਂ ਘਰ ਆ ਕੇ ਉਹਨਾਂ ਨੂੰ ਮਿਲੇ ਹੋ ਜਾਂ ਗ- ਗੱਲਬਾਤ ਹੋਈ ਸੀ ਫੋਨ ਤੇ?
ਨਹੀਂ, ਫੋਨ ਤੇ ਹੀ ਗੱਲ ਹੋਈ ਜੀ।
ਫੋਨ ਤੇ ਹੋਈ।
ਹਾਂ, ਫੋਨ ਤੇ ਹੀ ਗੱਲ ਹੋਈ ਜੀ, ਘਰੇ ਤਾਂ ਨਹੀਂ ਜਾ ਸਕਿਆ, ਮੈਂ ਕਿਤੇ ਬਾਹਰ ਸੀਗਾ ਜੀ। ਹਾਂਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਅ, Darshan Aulakh ਜੀ ਵੀ ਅ, ਇੱਥੇ ਪਹੁੰਚੇ ਨੇ, ਤਾਂ ਹੋਰ ਵੱਡੇ ਚਿਹਰੇ ਵੀ ਇੱਥੇ ਪੰਜਾਬੀ ਇੰਡਸਟਰੀ ਤੋਂ ਪਹੁੰਚ ਚੁੱਕੇ ਨੇ।